ਜਿਵੇਂ ਕਿ ਤੁਸੀਂ ਸਭ ਜਾਣਦੇ ਹੀ ਹੋ ਕਿ Mehak Pandori ਤੇ jass dhaliwal ਦਾ ਮੁੱਦਾ ਪਿਛਲੇ ਕੁਝ ਦਿਨਾਂ ਤੋਂ ਕਾਫੀ ਭਖਿਆ ਹੋਇਆ ਸੀ। ਅੱਜ mehak pandori ਨੇ Live ਆ ਕੇ ਵੱਡੀਆਂ ਗੱਲਾਂ ਸਾਂਝੀਆਂ ਕੀਤੀਆਂ ਹਨ। ਤੁਸੀਂ ਵੀ ਦੇਖੋ ਇਹ ਵੀਡੀਓ।
ਤੇ ਮੇਰੀਆਂ ਸੋਸ਼ਲ ਮੀਡੀਆ ਤੇ ਮਾੜੀਆਂ ਜਾਂ ਚੰਗੀਆਂ ਵੀਡੀਓ ਪਾ ਕੇ ਹਾਈਪ ਨਾ ਲਈ ਜਾਵੇ। ਤੇ ਆਪਣਾ ਸਾਰਿਆਂ ਦਾ ਕੰਪਰੋਮਾਈਜ਼ ਸਾਡਾ ਹੋ ਗਿਆ ਵਾ, ਸਾਡਾ ਕਿਸੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਆ ਤੇ ਸਾਰੇ ਆਪਣੇ ਹੀ ਆ, ਠੀਕ ਆ, ਆਪਣੇ ਹੀ ਭਰਾ ਵਾ, ਕੋਈ ਚੱਕਰ ਨਹੀਂ ਆ। ਤੇ ਬਾਕੀ ਸਾਡਾ ਸੋਲਡ ਆਊਟ ਆ ਤੇ ਐਵੇਂ ਵਿੱਚ ਮਸਾਲੇ ਨਾ ਲਾਓ। ਅਸੀਂ ਕਿਸੇ ਵੀ ਕੰਮ ਦੇ ਵਿੱਚ ਨਹੀਂ ਆ, ਨਾ ਕੱਲ੍ਹ ਹੀ ਨਾ ਅੱਜ ਆ, ਤੇ ਅਸੀਂ ਸਾਡਾ ਕੰਮ ਬਾਹਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਜੋ ਵੀ ਸੋਸ਼ਲ ਮੀਡੀਆ ਤੇ ਚੱਲਣ ਡਿਆ ਵਾ, ਇਹ ਘਟਨਾ ਵਾਪਰਨ ਤੋਂ ਪਹਿਲਾਂ ਮੈਂ ਲਵ ਵੀਰ ਹੋਣਾ ਨਾਲ, ਖੱਖ ਹੋਣਾ ਨਾਲ ਹਾਂ ਬੈਠਾ ਤੇ ਆਪਣੇ ਭਰਾ ਹੀ ਕੁਝ, ਠੀਕ ਆ, ਤੇ ਜੱਸ ਹੋਣਾ ਨਾਲ ਸਾਰਾ ਸਾਡਾ ਕੰਪਰੋਮਾਈਜ਼ ਹੋ ਗਿਆ। ਜਿਹੜੀਆਂ ਉਹਨਾਂ ਤੋਂ ਹੋਈਆਂ ਉਹਨਾਂ ਨੇ ਮੰਨੀਆਂ, ਤੇ ਚਲੋ ਜਿਹੜੀਆਂ ਸਾਡੇ ਤੋਂ ਹੋਈਆਂ ਅਸੀਂ ਮੰਨੀਆਂ। ਤੇ ਆ ਜੋ ਵੀ ਕੇਸ ਕੂਸ ਚੱਲਣ ਡੇ, ਜੋ ਵੀ ਕੰਮ ਹੋਇਆ, ਘਟਨਾ ਵਾਪਰੀ ਆ, ਇਹ ਘਟਨਾ ਵਾਪਰਨ ਤੋਂ ਪਹਿਲਾਂ ਅਸੀਂ ਉਸ ਵਕਤ ਇਕੱਠੇ ਬੈਠੇ ਆ। 4 ਘੰਟੇ ਤੋਂ ਪਹਿਲਾਂ ਅਸੀਂ 4 ਘੰਟੇ ਹੋ ਗਏ ਪਹਿਲਾਂ ਬੈਠੇ ਆ, ਉੱਥੇ ਫੋਨ ਆਇਆ ਵੀਰ ਨੂੰ। ਤੇ ਬਾਕੀ ਸਾਡਾ ਕਿਸੇ ਨਾਲ ਵੀ ਕੋਈ ਲੈਣਾ ਦੇਣਾ ਨਹੀਂ ਆ। ਇਹ ਗੱਲ ਵੀਰ ਹੋਣਾ ਨੂੰ ਵੀ ਪਤਾ ਵਾ, ਲਵ ਹੋਣਾ ਨੂੰ। ਤੇ ਅਸੀਂ ਉਹ ਵਕਤ ਇਕੱਠੇ ਆ, ਇਹ ਸਾਰੇ ਆਪਣੇ ਹੀ ਆ, ਆਪਣੇ ਹੀ ਭਰਾ ਵਾ, ਸਾਡਾ ਵਿੱਚ ਕੋਈ ਰੋਲ ਨਹੀਂ ਆ, ਸਾਨੂੰ ਵਿੱਚ ਨਾ ਘੜੀਸਿਆ ਜਾਵੇ। ਧੰਨਵਾਦ।
ਇਸ ਵੀਡੀਓ ਤੋਂ ਬਾਅਦ jass dhaliwal ਨੇ ਵੀ ਸਟੋਰੀ ਪਾ ਕੇ ਆਪਣਾ ਪੱਖ ਰੱਖਿਆ। ਉਸਨੇ ਲਿਖਿਆ, ਜਿਹੜੇ ਕਹਿੰਦੇ ਜੱਸ ਭੱਜ ਗਿਆ, ਆਹ ਦੇਖੋ ਉਸ ਟਾਈਮ ਸਾਡਾ ਸਮਝੌਤਾ ਹੋ ਚੁੱਕਾ ਸੀ ਤੇ ਜਿਹੜਾ ਹੋਇਆ ਨਜਾਇਜ਼ ਕਤਲ ਕੀਤਾ ਜਿਹੜਾ ਤੁਸੀਂ ਉਸ ਟਾਈਮ ਆਹੀ ਖੱਖ ਪਿੰਡ ਸੀ। ਐਵੇਂ ਝੂਠ ਮਾਰ ਮਾਰ ਕੇ ਲੋਕਾਂ ਨੂੰ ਗੁੰਮਰਾਹ ਨਾ ਕਰੋ। ਹੁਣ ਤੁਸੀਂ ਉਹ ਵੀਡੀਓ ਦੇਖੋ ਜਿੱਥੇ ਜੱਸ ਤੇ ਮਹਿਕ ਇਕੱਠੇ ਬੈਠੇ ਸੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਵੀ ਗਾਣੇ ਤੋਂ ਲੈ ਕੇ ਗਾਂਹ ਦੀ ਗਾਂਹ ਮੁੱਦਾ ਵਧਿਆ ਸੀ ਤੇ ਉਹ ਆਪਣਾ ਸਾਰਾ ਸੋਲਡ ਆਊਟ ਹੋ ਗਿਆ ਵਾ। ਇਹ ਆਪਾਂ ਕੀਤਾ ਸੀ ਇੱਕ ਕੰਮ ਤੇ ਆਪਣੀ ਯਾਰੀ ਦੋਸਤੀ ਦੇ ਵਿੱਚ ਕਹਿ ਕਵਾ ਕੇ ਚਲੋ ਆਪਾਂ ਉਹਨਾਂ ਪਿੱਛੇ ਵੀਰਾਂ ਲਾਣਾ ਗਾਣੇ ਵਾਲੇ ਨਾਲ ਕਰਕੇ ਇਹ ਗੱਲਾਂ ਕਹੀਆਂ ਵਾ, ਠੀਕ ਆ, ਤੇ ਉਹ ਆਪਣਾ ਸਾਰਾ ਸੋਲਡ ਆਊਟ ਹੋ ਗਿਆ। ਚਲੋ ਜੱਸ ਵੀ ਆਪਣਾ ਭਰਾ ਵਾ, ਜਿਹਦੇ ਨਾਲ ਵੀ ਆਪਣਾ ਕੋਈ ਗਿਲਾ ਸ਼ਿਕਵਾ ਨਹੀਂ ਹੋਣਾ, ਆਪਣਾ ਹਿਸਾਬ ਕਲੀਅਰ ਆ। ਤੇ ਬਾਕੀ ਵੀਰ ਦੱਸ ਦੇ ਤੂੰ ਉਹ ਬਾਕੀ ਉਹ।
ਗੱਲ ਇਦਾਂ ਵਾ ਵੀ ਜੋ ਵੀ ਪਿੱਛੇ ਹੋ ਗਿਆ ਹਨਾ, ਬੀਤੀਆਂ ਰਾਤਾਂ ਦੇ ਵਿੱਚ ਜੋ ਵੀ ਸਾਡੇ ਕੋਲ ਕਾਰਵਾਈ ਹੋਈ ਆ, ਮਾੜਾ ਹੋਇਆ ਵਾ ਹਨਾ, ਜੋ ਵੀ ਇਹਦੇ ਕੋਲ ਹੋਇਆ ਸੀ ਇਹਨੇ ਮਾੜਾ ਕੀਤਾ ਵਾ ਹਨਾ, ਤੇ ਗਾਂਹ ਤੋਂ ਸਾਡੇ 'ਚ ਕੋਈ ਗੱਲਬਾਤ ਨਹੀਂ ਆ। ਇਹ ਆਪਣਾ ਨਿੱਕਾ ਭਰਾ ਵਾ ਤੇ ਨਿੱਕੇ ਭਰਾ ਵਾਂਗੂ ਹੀ ਰਹੂਗਾ।
ਹੋਰ ਅਜਿਹੀਆਂ ਪੰਜਾਬੀ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।